ਜਾ ਜ਼ਰੂਰ ਗਿਆ ਸੀ ਮੈਂ ਉੱਥੇ ਹੀ ਗਿਆ ਸੀ ਜਿੱਥੇ ਜ਼ਿਆਦਾਤਰ ਕੇਜਰੀਵਾਲ ਸਾਹਿਬ ਤੇ ਭਗਵੰਤ ਜੀ ਜਾਂਦਾ ਹੁੰਦਾ ਜਿੰਦਨ ਫਾਕਸ ਤੇ ਰਹਿ ਜਾਂਦਾ ਤੇ ਸਿਹਤ ਦੀ ਵਜ੍ਹਾ ਕਰਕੇ ਗਿਆ ਸੀ ਮਿਲ ਮੈਂ ਕਿਸੇ ਨੂੰ ਨਹੀਂ ਸੀ ਗਿਆ ਮਿਲਨ ਦੀ ਫਗਾਨੀ ਜਗ੍ਹਾ ਤੇ ਜਾ ਕੇ ਮਿਲਦੀ ਆ ਤਾਂ ਆਪ ਵਾਲਿਆਂ ਨੂੰ ਹੋਏਗੀ ਮੈਨੂੰ ਐ ਨਹੀਂ ਸੋ ਇਸ ਗੱਲ ਕਰ ਮੈਂ ਇੱਕ ਵਾਰ ਫੇਰ ਐਸੇ ਮਦਾਨ ਸਭਾ ਦੇ ਵਿੱਚ ਇਹ ਸ਼ ਗੱਲ ਨੂੰ ਫੇਰ ਰਿਟਰੀਏਟ ਕਰ ਕਿ ਜਿੱਦਨ ਮਹਾਰਾਸ਼ਟਰ ਦਾ ਜਹਾਜ਼ ਆ ਕੇ ਤੇ ਬਹਾਲੀ 에য়ারਪੋਰਟ ਤੇ ਲੱਗਾ ਜਿਹੜੀ ਪਹਿਲੇ ਸਵਾਰੀ ਚੜੇਗੀ ਉਹ ਭਗਵੰਤਪਾ। ਇਹ ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਭਗਵੰਤ ਨੂੰ ਬਦਲਣ ਦਾ ਜਿਹੜਾ ਆਲਰੇਡੀ ਪਲਾਨ ਇਜ਼ ਅਨ ਆਪਰੇਸ਼ਨ ਜਦੋਂ ਇਹ ਬਦਲਿਆ ਜਾਏਗਾ ਉਹਦੇ ਨਾਲ ਹੀ ਪਾਰਨ ਭਾਜਪਾ ਦੀ ਏਜੰਸੀਆਂ ਜਿਹੜੀਆਂ ਇਹਨਾਂ ਨੇ ਇਨ ਟੱਚ ਨੇ ਕਾਫੀ سارے ਲੋਕ ਮੈਨੂੰ ਪਤਾ ਹੈ ਇਹਨਾਂ ਦੇ ਇਨ ਟੱਚ ਹੈ ਨੇ ਮੈਂ ਜਿੱਥੋਂ ਤੱਕ ਆਪਣੇ ਐਮਐਲਏ ਦੀ ਗੱਲ ਕੀਤੀ ਮੈਂ ਤੁਹਾਨੂੰ ਕਲੈਰਿਟੀ ਦੇ ਦਿੰਦਾ ਮੇਰੇ ਨਾਲ ਉਹ ਇਨ ਟੱਚ ਨੇ ਜਿਹਾ ਦਿਲਜੀਤ ਦਿਲਜੀਤ ਜੋ ਸਾਇੰਡਾ ਸ਼ੋਂਡਰ ਇੱਕ ਸਾਲ ਬਾਅਦ ਉਹਦੀ ਐਡਵਾਂਸ ਬੁਕਿੰਗ ਹੁੰਦੀ ਇਹਨਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਕੀਰਤੀ ਚ ਇਹ ਸਾਰੇ ਨਵੀਆਂ ਪਾਰਟੀਆਂ ਟਿਕਟਾਂ ਵਾਸਤੇ ਲੱਭਦੇ ਫਿਰਦੇ ਨੇ ਇਹਨਾਂ ਨੂੰ ਪਤਾ ਸਾਰਿਆਂ ਨੂੰ ਸੇਵ ਪੈਸੇ ਚ ਕਾਂਗਰਸ ਤੋਂ ਇਲਾਵਾ ਕਿਸੇ ਨੂੰ ਪਰ ਇਹ ਪਾਰਟੀ ਹਾਈ ਕਮਾਂਡ ਡਿਸਾਈਡ ਕਰੇਗੀ ਜਿਹੜਾ ਆਣਾ ਚਾਹੁੰਦਾ ਗੱਲਬਾਤ ਮੈਂ ਜ਼ਰੂਰ ਉਹਨਾਂ ਨਾਲ ਰੱਖੀ ਹੈ ਅਸੀਂ ਵੀ ਉੱਥੇ ਵੇਖਾਂਗੇ ਕਿਹੜਾ ਇਹ ਆਣ ਵਾਲਾ ਜਿਹੜਾ ਨਹੀਂ ਲਿਆਣ ਵਾਲਾ ਕਿਹੜਾ ਜਿੱਤਣ ਵਾਲਾ ਕਿਹੜਾ ਨਹੀਂ ਜਿੱਤਣ ਵਾਲਾ ਜਦੋਂ ਤੁਸੀਂ ਫਰੂਟ ਮਾਰਕੀਟ ਜਾਂਦੇ ਹੋ ਉਦੋਂ ਤੁਸੀਂ ਤਾਜ਼ਾ ਫਲ ਵੇਖਦੇ ਹੋ ਜਿਹੜਾ ਕੋ ਗਲਿਆ ਦਾ ਤੁਈ ਛੱਡਦੇ ਜਿਹੜਾ ਚੰਗਾ ਹੁੰਦਾ ਤੁਈ ਲੈ ਲੈਂਦੇ ਸੋ ਇਹ ਸਾਰਾ ਕੁਝ ਹੋਏਗਾ ਟਾਈਮ 'ਚ ਹੋਏਗਾ ਜਦੋਂ ਵਕਤ ਆਏਗਾ ਐਸੇ ਹੀ ਵਿਧਾਨ ਸਭਾ 'ਚ ਲਾਈਨ 'ਚ ਲਾ ਕੇ ਫੋਟੋ ਖਿਚਾ ਕੇ ਤਾਂ ਦੱਸਾਂਗੇ ਕਿ ਆ ਅੱਜ ਸਾਹਿਬ ਜੀ ਅਮਨ ਰੋਣਾ ਨੇ ਚਾਲ ਚੱਲ ਕੇ ਗਿਆ ਤੋਂ ਬਾਅਦ ਮੈਂ ਇੱਕ ਜ਼ਿੰਮੇਵਾਰ ਪੋਲੀਟਿਸ਼ੀਅਨ ਆ ਮੈਂ ਇਸੇ ਇਨਾਂ ਨੂੰ ਦਵਾਂਗਾ ਇਹਨਾਂ ਨੇ ਚੈਲੈਂਜ ਮੇਰੀ ਕੈਪਚਨ ਲੋ 1 ਮਿੰਟ ਮੇਰੀ ਸੁਣ ਲੋ ਇਹਨੇ ਚੈਲੈਂਜ ਕੀਤਾ ਤੁਹਾਨੂੰ ਇੱਕ ਮੇਰੀ ਸੁਣ ਲੋ ਇਹ ਵੱਡੀ ਗੱਲ ਨਹੀਂ ਹੋਏਗੀ ਅਮਨ अरोੜਾ ਵੀ ਨਾਲ ਆਏ ਇਹ ਢਾਈ ਪਾ ਲੈਣ ਤੋਂ ਇਹ ਵੀ ਇੱਥੇ ਆ ਜਿਹੜਾ ਜਿਹੜਾ ਭਗਵੰਤੇ ਤੁਰ ਜਾਣਾ ਭਾਵੇਂ ਅਮਨ अरोੜਾ ਕਾਂਗਰਸ ਨਾਲ ਆ ਜਣਾ ਸਾਰਾ ਕੰਮ ਐਲੀਗੇਸ਼ਨ ਲਾ ਕੇ ਦੇਦੇ ਤੁਹਾਡੇ ਫਟਾਫਟ ਕਾਂਗਰਸ ਨਾਲ ਆ ਆਤਮਾ ਜਿਹੜੀ ਇਹ ਪੀਸੇ ਨਾਲ ਜਾ ਚੁੱਕੀ ਚਲੋ ਇਹਨੂੰ ਜ਼ਿਆਦਾ ਪਤਾ ਨਹੀਂ ਕਿਉਂਕਿ ਇਸ ਟਾਈਮ ਅਮਨ ਰੋੜੇ ਨੂੰ ਪਤਾ ਮੇਰੀ ਆਤਮਾ ਕਿੱਥੇ ਕਿਉਂਕਿ ਭੜਕ ਜ਼ਿਆਦਾ ਇਹ ਨਹੀਂ ਰਹੀ ਤੋ ਇਸ ਗੱਲ ਕੱਲ ਉਹਦਾ ਫਿਕਰ ਕਰਨ ਦੀ ਲੋੜ ਨਹੀਂ ਬਟ ਅੱਜ ਮੈਂ ਨਾਲ ਦੀ ਤੁਸੀਂ ਵੇਖੋ ਸੈਂਸਿਟੀਵਿਟੀ ਕਿੰਨੀ ਹੈ ਅੱਜ ਸੈਸ਼ਨ ਦਾ ਪਹਿਲਾ ਦਿਨ ਹੈ 6 ਮਹੀਨਿਆਂ ਬਾਅਦ ਸੈਸ਼ਨ ਹੋ ਰਿਹਾ ਵਿੰਟਰ ਸੈਸ਼ਨ ਹੋਇਆ ਨਹੀਂ ਤੇ ਚੀਫ ਮਿਨਿਸਟਰ ਇਹਨਾਂ ਦਾ ਇੱਥੇ ਮੀਟਿੰਗ ਚ ਮੁੱਖ ਮੰਤਰੀ ਕਿੰਨੇ ਕੁ ਤੁਸੀਂ ਵੇਖੋ ਅੱਜ ਮੁੱਖ ਮੰਤਰੀ ਗੈਰ ਹਾਜ਼ਰ ਨੇ ਇਹ ਕਿੰਨੇ ਕੁ ਜ਼ਿੰਮੇਵਾਰ ਇਹਨਾਂ ਦੀ ਸਰਕਾਰ ਕਿਸੇ ਗੱਲ ਦਾ ਜਵਾਬ ਨਹੀਂ ਅੱਜ ਮਾਈਨਿੰਗ ਦੀ ਗੱਲ ਮੈਂ ਕੀਤੀ ਕਿ 18000 ਕਰੋੜ 20000 ਕਰੋੜ ਰੁਪਇਆ केजरीवाल ਸਾਹਿਬ ਨੇ ਕਿਹਾ ਸੀ ਸਾਲਾਨਾ ਮੈਂ ਦਵਾਂ ਪਿਛਲੇ 3 ਸਾਲ ਦੀ ਐਵਰੇਜ 288 ਕਰੋੜ ਮੈਂ ਗੱਲ ਕੀਤੀ ਅੱਜ ਇੱਕ ਆ ਜਿਹੜਾ ਆਨੰਦਪੁਰ ਸਾਹਿਬ ਹਲਕਾ ਹੈ ਉਹਦੇ ਵਿੱਚ ਕੁਝ ਕੇਸਸ ਰਜਿਸਟਰ ਕੀਤੇ ਗਏ ਨੇ ਇਹਦੇ ਨਾਲ ਦੇ ਕੇਸਸ ਕੱਲ ਵੀ ਰਜਿਸਟਰ ਹੋਏ ਸੀ ਫਿਰ ਰਜਿਸਟਰਲ ਬੈਨੇ फेर پولیس ਨੂੰ ਕਲੀਨ ਚਿੱਟੇ ਦੇ ਦਿੰਦੀ ਹੈ ਇੱਕ ਸਿਟਿੰਗ ਕੈਬਿਨ ਇੰਸਟਰ ਦੇ ਸਾਰੇ ਰਿਸ਼ਤੇਦਾਰਾਂ ਦਾ ਇਹ ਜਿਹੜਾ ਹੈ ਉਥੇ ਕ੍ਰਸ਼ਰ ਚੱਲ ਰਿਹਾ ਹੈ ਇਹ ਤੁਸੀਂ ਹੈਰਾਨ ਹੋਵੋਗੇ ਕ੍ਰਸ਼ਰ ਚੱਲਦਿਆਂ ਨੂੰ 3 ਸਾਲ ਹੋ ਗਏ ਨੇ ਕ੍ਰਸ਼ਰ ਕੋਲ ਕੋਈ ਬਿਜਲੀ ਦਾ ਕਨੈਕਸ਼ਨ ਹੈ ਜੇ ਮੇਟਰ ਤੇ ਨਜਾਇਜ਼ ਕ੍ਰਸ਼ਰ ਚੱਲ ਰਿਹਾ ਤੇ ਅਗਲੀ ਗੱਲ ਮੈਂ ਹੋਰ ਇਹਨਾਂ ਨੂੰ ਕਹਿੰਦੀ ਕਿ ਮੈਨੂੰ ਜਵਾਬ ਦੋ 19700 ਕਰੋੜ ਰੁਪਈਆ ਸਿਲਾਨਾ which comes to 59000 ਕਰੋੜ ਰੁਪੀਆ ਇਨ 3 ਇਅਰਸ ਉਹ ਪੈਸੇ ਕਿੱਥੇ ਕੋ ਗਏ ਇਹਦਾ ਸਿੱਧਾ ਦਾਅਵਾ ਹੈ ਕਿ ਇਹ ਕੇਜਰੀਵਾਲ ਸਾਹਿਬ ਕੋ ਤੇ ਭਗਵੰਤੂਣਾ ਕੋ ਗਏ ਪੰਜਾਬ ਦੇ ਲੋਕ ਇਹਦਾ ਹਿਸਾਬ ਮੰਗਦੇ ਨੇ ਜਿਸ ਐਮਐਲਏ ਦੇ ਏਰੀਆ ਦੇ ਵਿੱਚ ਇਹ ਨਦੀਆਂ ਵਾਲਾ ਏਰੀਆ ਹੈ ਜਿੱਥੇ ਕ੍ਰਸ਼ਸ ਹੈ ਸਾਰੇ ਪੰਜਾਬ ਆ ਮੇਰੀ ਇਹ ਗੱਲ ਚੰਗੀਦਰਾ ਸੁਣੋ 5 ਲੱਖ ਰੁਪਈਆ ਪਰ ਮਹੀਨਾ ਉਹ ਐਮਐਲਏ ਜਾਂ ਉਹ ਮਿਨਿਸਟਰ ਜਿਹੜਾ ਉਗਰਾਈ ਕਰ ਹੋਰ ਬਹੁਤ ساری ਗੱਲਾਂ ਕੱਲ ਅਸੀਂ ਰੱਖਾਂ ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕੱਲ ਰੱਖਾਂਗੇ ਜੋ ਇਹਨੂੰ ਸੇਰੀ ਹੋਈ ਮੈਂ ਬੈਲਕੋਨੀ ਜਿਹੜੀ ਅਮਨ ਰੋੜੇ ਦੀ ਗੱਲ ਏ ਇਹਨੂੰ ਮੈਂ ਨਕਾਰਨਾ ਮੈਂ ਅੱਜ ਵੀ ਇਹ ਰਿਟੈਰੀਏਟ ਕਰਨਾ ਕੱਲ ਵੀ ਕੀਤਾ ਸੀ ਅੱਜ ਵੀ ਕਰਨਾ ਕਿ ਬੱਤੀ ਨਾਲ ਇਹਨਾਂ ਦੇ ਚਾਚੇ ਨੇ ਟਾਈਮ ਆਨ ਤੇ ਅਸੀਂ ਸਾਬਤ